ਪੰਜਾਬ 'ਚ ਜਦੋਂ ਝੋਨੇ ਦੀ ਵਾਢੀ ਦਾ ਸੀਜ਼ਨ ਚੱਲ ਰਿਹਾ ਹੁੰਦਾ ਹੈ ਤਾਂ ਇੱਕੋ ਹੀ ਆਵਾਜ਼ ਸੁਣਨ ਨੂੰ ਮਿਲਦੀ ਹੈ ਕਿ ਕਿਸਾਨਾਂ ਵੱਲੋਂ ਝੋਨੇ ਦੀ ਪਰਾਲੀ ਨੂੰ ਅੱਗ ਲਾਈ ਗਈ ਹੈ ਅਤੇ ਪਰਾਲੀ ਦੇ ਧੂਏ ਨਾਲ ਪ੍ਰਦੂਸ਼ਣ ਅਤੇ ਹੋਰ ਨੁਕਸਾਨ ਹੋ ਰਹੇ ਨੇ। ਹਾਲਾਂਕਿ ਇਸ ਵਾਰ ਪੰਜਾਬ ਵਿੱਚ ਪਰਾਲੀ ਨੂੰ ਅੱਗ ਲਗਾਉਣ ਦੇ ਮਾਮਲੇ ਪਿਛਲੇ ਸਾਲਾਂ ਨਾਲੋਂ ਘੱਟ ਸਾਹਮਣੇ ਆਏ ਨੇ, ਕਿਉਂਕਿ ਅੱਜ ਦੇ ਕਿਸਾਨ ਜਾਗਰੂਕ ਹੋ ਚੁੱਕੇ ਨੇ ਅਤੇ ਇਹ ਪਰਾਲੀ ਦਾ ਪ੍ਰਬੰਧਨ ਮਿਲ ਬੈਠ ਕੇ ਕਰ ਰਹੇ ਨੇ। ਅਜਿਹਾ ਹੀ ਉੱਦਮ ਕੀਤਾ ਗਿਆ ਹੈ ਬਰਨਾਲਾ ਦੇ ਪਿੰਡ ਚੰਨਣਵਾਲ 'ਚ, ਜਿੱਥੇ ਹੁਣ ਤੱਕ ਪਰਾਲੀ ਨੂੰ ਅੱਗ ਨਹੀਂ ਲਾਈ ਗਈ ਹੈ। ਇਹ ਦਾਅਵਾ ਪਿੰਡ ਦੇ ਸਰਪੰਚ ਅਤੇ ਪੰਚਾਇਤ ਮੈਂਬਰ ਨੇ ਵੀ ਕੀਤਾ ਹੈ ਕਿ ਪਿੰਡ ਵਿੱਚ ਇੱਕ ਵੀ ਕਿਸਾਨ ਨੇ ਪਰਾਲੀ ਨੂੰ ਅੱਗ ਨਹੀਂ ਲਗਾਈ, ਸਗੋਂ ਪਰਾਲੀ ਦਾ ਪ੍ਰਬੰਧਨ ਜ਼ਿਲ੍ਹਾ ਡੀਸੀ ਨਾਲ ਮਿਲ ਕੇ ਤੈਅ ਉਪਰਾਲੇ ਮੁਤਾਬਕ ਹੋ ਰਿਹਾ ਹੈ। ਪਹਿਲਾਂ ਜਾਣਦੇ ਹਾਂ ਪਿੰਡ ਦੇ ਸਰਪੰਚ ਤੋਂ ਪੰਚਾਇਤ ਦੇ ਇਸ ਉਮਦਾ ਉਪਰਾਲੇ ਬਾਰੇ।
ਜੋ ਡੀਸੀ ਸਾਹਿਬ ਦੇ ਯਤਨਾਂ ਸਦਕਾ ਉਹਨਾਂ ਦੀ ਸਮਝਾਉਣ ਦੇ ਤੌਰ ਤੇ ਅਸੀਂ ਇਹ ਆਪਣਾ ਪਿੰਡ ਦੇ 13 ਏਕੜ ਜ਼ਮੀਨ ਡੰਪ ਲਈ ਦਿੱਤੀ ਹੈ, ਤਾਂ ਜੋ ਪਿੰਡ ਚੋਂ ਪਰਾਲੀ ਹੈ ਜਿਹੜੀ ਆਲੇ ਦੁਆਲੇ ਪਿੰਡਾਂ ਦੀ ਵੀ ਪਰਾਲੀ 'ਚ ਅਸੀਂ ਅੱਗ ਨਹੀਂ ਲਾਉਣ ਦੇਵਾਂਗੇ। ਸਾਰੇ ਕਿਸਾਨਾਂ ਦੀ ਮਨਜ਼ੂਰੀ ਨਾਲ, ਉਹਨਾਂ ਦੀਆਂ ਖੁਸ਼ੀ ਨਾਲ ਇਹ ਸਾਰਾ ਡੰਪ ਅਸੀਂ ਇਹ ਸ਼ੁਰੂ ਕੀਤਾ ਕੰਮ, ਜਿਹਦਾ ਕਿ ਕੋਈ ਵੀ ਪਿੰਡ ਦਾ ਆਦਮੀ ਕੋਈ ਅੱਗ ਨਹੀਂ ਲਾਊਗਾ। ਇਹ ਡੰਪ ਇੱਕ ਨਿਊ ਬਰਨਾਲਾ farming ਕੰਪਨੀ ਹੈ, ਜਿਹਨੂੰ ਅਸੀਂ 1000 ਰੁਪਇਆ ਏਕੜ ਦਾ ਫੀਸ ਅਦਾ ਕਰਦੇ ਹਾਂ। ਉਹ ਆਪਦੇ ਸਾਧਨਾਂ ਨਾਲ ਪਰਾਲੀ ਨੂੰ ਗੰਢਾ ਬੰਨ੍ਹ ਕੇ ਇੱਥੇ ਤੱਕ ਲਿਆ ਰਹੇ ਨੇ। ਅਸੀਂ ਕਿਸਾਨ ਨੇ ਸਿਰਫ 1000 ਰੁਪਇਆ ਏਕੜ ਦਾ ਦੇਣਾ, ਉਹਨਾਂ ਨੂੰ ਕਰਚੇ ਵੱਢ ਕੇ ਦੇਣੇ ਆ। ਉਹਨਾਂ ਨੇ ਉਸ ਤੋਂ ਬਾਅਦ ਖੇਤ ਚੋਂ ਚੱਕਣੀ ਆ ਗੰਢਾ ਬਣਾ ਕੇ, ਉਹ ਇੱਥੇ ਡੰਪ ਤੱਕ ਉਹਨਾਂ ਨੇ ਪਹੁੰਚਦੀ ਆਪ ਕਰਨੀ ਆ। ਉਹਨਾਂ ਪਹਿਲੀ ਵਾਰੀ ਇਹ ਸਾਡੇ ਪਿੰਡ 'ਚ ਪਹਿਲੀ ਵਾਰੀ ਉੱਦਮ ਸ਼ੁਰੂ ਕੀਤਾ। ਸਾਰੀ ਨਗਰ ਪੰਚਾਇਤ ਇਹਦੇ ਵਿੱਚ ਪੂਰਾ ਸਹਿਯੋਗ ਦੇ ਰਹੀ ਹੈ।
ਪੰਚਾਇਤ ਮੈਂਬਰ ਨੇ ਦੱਸਿਆ ਕਿ ਇਸ ਉਪਰਾਲੇ ਸਦਕਾ ਕਿਸਾਨਾਂ ਦਾ ਵੀ ਉਹਨਾਂ ਨੂੰ ਸਾਥ ਮਿਲ ਰਿਹਾ ਹੈ। ਸਿਰਫ ਉਹਨਾਂ ਦਾ ਪਿੰਡ ਹੀ ਨਹੀਂ, ਸਗੋਂ ਨਾਲ ਦੇ ਹੋਰ ਪਿੰਡ ਵੀ ਇੱਥੇ ਪਰਾਲੀ ਜਮ੍ਹਾਂ ਕਰਵਾਉਣ ਆ ਰਹੇ ਨੇ। ਨਾਲ ਹੀ ਸਰਕਾਰ ਕੋਲੋਂ ਇਹ ਅਹਿਮ ਮੰਗ ਵੀ ਰੱਖੀ ਹੈ।
ਜੀ ਕਿਸੇ ਨੇ ਹਲੇ ਇੱਕ ਘਰ ਨੇ ਵੀ ਕਿਸੇ ਨੇ ਅੱਗ ਨਹੀਂ ਲਾ ਕੇ ਦਿੱਤੀ। ਵੀ ਤਾਂ ਮੰਗੇ ਵੀ ਇੱਥੇ ਪਲਾਂਟ ਲੱਗ ਜੇ ਤਾਂ ਵਧੀਆ ਜੀ, ਤਾਂ ਵੀ ਕਿਸਾਨਾਂ ਨੂੰ ਜਿਹੜਾ 1000 ਰੁਪਏ ਦੇਣਾ ਪੈਂਦਾ ਜੀ, ਉਹ ਨਾ ਦੇਣਾ ਪਵੇ। ਪਲਾਂਟ ਲੱਗ ਜੇ ਤਾਂ ਇੱਥੇ ਪਿੰਡ ਦੇ ਵਿੱਚ ਹੀ ਸਹੂਲਤ ਮਿਲ ਜੂਗੀ ਜੀ। ਇੱਥੇ ਨਾਲ ਦੀ ਨਾਲ ਸਮਣ ਲੱਗ ਜੂ ਪਰਾਲੀ ਜੀ। ਕਿਸਾਨ ਵੱਧ ਤੋਂ ਵੱਧ ਨਾਲ ਦੇ ਪਿੰਡਾਂ ਵਾਲੇ ਵੀ ਆਉਂਦੇ ਹੈਗੇ ਵੀ ਸਾਡੇ ਪਿੰਡ, ਇਹਨਾਂ ਨੂੰ ਮੰਨ ਲਓ ਬੇਲਰ ਵਾਲਿਆਂ ਨੂੰ ਵੀ ਕਹਿੰਦੇ ਵੀ ਸਾਡੇ ਪਿੰਡਾਂ 'ਚ ਜਾ ਕੇ ਬਣਾਓ ਨਾਲ ਹੀ।
ਇਸ ਮੌਕੇ ਪਰਾਲੀ ਇਕੱਠੀ ਕਰਨ ਦਾ ਕੰਮ ਕਰਨ ਵਾਲੀ ਨਿਊ ਬਰਨਾਲਾ ਫਾਰਮਸ ਕੰਪਨੀ ਦੇ ਵਰਕਰ ਕੁਲਦੀਪ ਸਿੰਘ ਨੇ ਦੱਸਿਆ ਕਿ ਉਹ ਇੱਥੇ ਜਮ੍ਹਾਂ ਪਰਾਲੀ ਦਾ ਅੱਗੇ ਕੀ ਕਰਨਗੇ।
ਉਹਨਾਂ ਨੇ ਪਿੰਡ ਚੰਨਣਵਾਲ ਵਾਸੀਆਂ ਦਾ ਧੰਨਵਾਦ ਵੀ ਕੀਤਾ ਹੈ।
ਸੀਜ਼ਨ ਤੋਂ ਬਾਅਦ ਜਦ ਸੀਜ਼ਨ ਖਤਮ ਹੋ ਗਿਆ, ਪਰਾਲੀ ਇਕੱਠੀ ਹੋ ਗਈ ਸਾਰੀ, ਅਸੀਂ ਨਾਲ ਦੀ ਨਾਲ ਸੇਲ ਕਰਨ ਲੱਗ ਜਾਣਾ ਜੀ। ਜਿਹੜਾ ਰਾਉਂਡ ਬੇਲ ਆ ਜੀ, ਇਹ ਤਾਂ ਕੁਛ ਹੁਸ਼ਿਆਰਪੁਰ ਜਾਣੀ ਹੈ ਜੀ, ਇੱਥੋਂ ਬਰਨਾਲੇ ਤੋਂ ਅਸੀਂ ਡੰਪ ਕਰਿਆ ਬਰਨਾਲੇ ਜਾਣੀ, ਇੱਥੋਂ ਹੁਸ਼ਿਆਰਪੁਰ ਆ। ਜਿਹੜੀ ਸਕੁਅਰ ਬੇਲ ਆ ਜੀ, ਉਹ ਅਸੀਂ ਆਪਣੀ ਰੱਖੀ ਹੈ ਜੀ, ਜਿੱਥੇ ਜਿੱਥੇ ਜ਼ਰੂਰਤ ਪਊ ਅਸੀਂ ਬਾਅਦ ਦੇ ਵਿੱਚ ਉਹਨੂੰ ਸੇਲ ਕਰਾਂਗੇ। ਜਿਹੜੀ ਫੈਕਟਰੀ ਨੂੰ ਜ਼ਰੂਰਤ ਹੋਊ, ਅਸੀਂ ਉਹਨੂੰ ਉਸ ਫੈਕਟਰੀ ਨੂੰ ਪਹੁੰਚ ਵੀ ਕਰਾਂਗੇ। ਹਜੇ ਕੁਛ ਨਹੀਂ ਹੋਇਆ ਜੀ, ਸਾਥੋਂ ਕੋਈ ਕਿਰਾਇਆ ਨਹੀਂ ਲਿਆ ਜੀ ਹਲੇ। ਸਾਨੂੰ ਇੱਕ ਵਾਰੀ ਜਲਦੀ ਜਲਦੀ ਤੇ ਅਸੀਂ ਇਹਨੂੰ ਸਾਫ਼ ਕਰਾ ਕੇ, ਕਿਉਂਕਿ ਸੀਜ਼ਨ ਆ ਗਿਆ ਸੀ, ਡੀਸੀ ਸਾਹਿਬ ਦੇ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ ਅਸੀਂ ਲੱਗੇ ਹੋਏ ਹਾਂ ਅਸੀਂ ਧਰਨ। ਹਲੇ ਕਿਰਾਏ ਵੱਲ ਅਸੀਂ ਕੁਛ ਵੀ ਨਹੀਂ ਕਰਿਆ ਜੀ।
ਇਸ ਉਪਰਾਲੇ ਸਦਕਾ ਵੱਡੀਆਂ ਬੇਲਰ ਮਸ਼ੀਨਾਂ ਚਲਾਈਆਂ ਜਾ ਰਹੀਆਂ ਨੇ, ਜਿਸ ਰਾਹੀਂ ਪਿੰਡਾਂ 'ਚੋਂ ਪਰਾਲੀ ਦੇ ਗੋਲੇ ਅਤੇ ਗੱਠਾਂ ਬਣਾ ਕੇ ਆਪਣੀ ਟਰਾਂਸਪੋਰਟ ਰਾਹੀਂ ਇੱਥੇ ਲਿਆਂਦਾ ਜਾ ਰਿਹਾ ਹੈ। ਇਸ ਸਭ ਲਈ ਉਹ ਕਿਸਾਨਾਂ ਤੋਂ ਸਿਰਫ 1000 ਰੁਪਏ ਪ੍ਰਤੀ ਏਕੜ ਖਰਚਾ ਲਿਆ ਜਾ ਰਿਹਾ ਹੈ, ਜਦਕਿ ਪੰਚਾਇਤ ਵੱਲੋਂ ਇਹ ਜਗ੍ਹਾ ਬਿਲਕੁਲ ਮੁਫਤ ਵਿੱਚ ਮੁਹੱਈਆ ਕਰਵਾਈ ਗਈ ਹੈ, ਜਿਸ ਕਰਕੇ ਇਹ ਪਿੰਡ ਪਰਾਲੀ ਦੇ ਧੂਏ ਤੋਂ ਮੁਕਤ ਹੋ ਗਿਆ ਹੈ ਅਤੇ ਹੋਰਨਾਂ ਪਿੰਡਾਂ ਨੂੰ ਵੀ ਸੇਧ ਦੇ ਰਿਹਾ ਹੈ। ETV Bharat ਲਈ ਬਰਨਾਲਾ ਤੋਂ ਲਖਵੀਰ ਚੀਮਾ ਦੀ ਰਿਪੋਰਟ।